ਬਣਾਓ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲੇ ਭਾਈ ਅਸਮੀਰਾ ਜੀ ਆਏ ਤੇ ਪਤਾ ਲੱਗਾ ਭਾਈ ਅਸਮੀਰਾ ਜੀ ਨੂੰ ਦੁਨੀਆ ਨੂੰ ਤਾਰਨ ਵਾਸਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਹੋਏ ਨੇ। ਕਹਿੰਦਾ, ਮਹਾਰਾਜ ਕਿਰਪਾ ਕਰੋ। ਚਰਨੀ ਢਹਿ ਪਿਆ ਭਾਈ ਅਸਮੀਰਾ ਜੀ ਤੇ ਕਹਿਣ ਲੱਗਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਮਹਾਰਾਜ ਕਿਰਪਾ ਕਰੋ, ਮੇਰਾ ਜਨਮ ਮਰਨ ਕੱਟ ਦਿਓ ਗਰੀਬ ਜੀ ਦਾ, ਮੇਰਾ ਪਾਰ ਉਤਾਰਾ ਹੋ ਸਕੇ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਭਾਈ ਅਸਮੀਰਾ ਜੀ ਨੂੰ, ਤੇਰੇ ਹਜੇ 14 ਜਨਮ ਪਏ ਆ। ਭਾਈ ਅਸਮੀਰਾ ਜੀ ਨੂੰ ਕਹਿਣ ਲੱਗੇ, ਤੇ ਤੂੰ ਸੱਪ ਦੀ ਜੂਨ ਵਿੱਚ ਪੈਣਾ ਤੇ ਇੱਲ ਦੀ ਜੂਨ ਵਿੱਚ ਪੈਣਾ ਏ, ਫਿਰ ਜਿੰਨਾ ਮਰਜੀ ਰੱਜ ਕੇ ਮਾਸ ਖਾਈ। ਭਾਈ ਅਸਮੀਰਾ ਜੀ ਰੋਣ ਲੱਗ ਪਏ, ਚਰਨੀ ਢਹਿ ਕੇ ਰੋਣ ਲੱਗ ਪਏ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਐਸੇ ਗੁਰ ਕੋ ਬਲਬਲ ਜਾਈਏ ਆਪ ਮੁਕਤ ਮੋਹਿ ਤਾਰੇ। ਮਹਾਰਾਜ ਆਪ ਤਾਂ ਗਰੀਬਾਂ ਨੂੰ ਤਾਰਨ ਵਾਸਤੇ ਆਏ ਹੋ, ਕਿਰਪਾ ਕਰੋ ਮੈਨੂੰ ਗਰੀਬ ਨੂੰ ਵੀ ਤਾਰੋ। ਤੇ ਮਹਾਰਾਜ ਨੇ ਕਿਰਪਾ ਕੀਤੀ ਭਾਈ ਅਸਮੀਰਾ ਤੇ। ਜਦੋਂ ਕਿਰਪਾ ਹੋਈ ਭਾਈ ਅਸਮੀਰਾ ਦੇ ਭਾਈ, ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਭਾਈ ਅਸਮੀਰਾ ਜੀ ਨੂੰ, ਕਹਿੰਦੇ ਗੁਰੂ ਵਾਲਾ ਬਣ। ਭਾਈ ਅਸਮੀਰਾ ਜੀ ਨੂੰ ਕਹਿਣ ਲੱਗੇ, ਕਹਿੰਦੇ ਇਸ ਵਿੱਚ ਕਿਸੇ ਨੂੰ ਪੁੱਛਣਾ ਨਹੀਂ ਹੈ ਤੂੰ, ਨਾ ਘਰ ਵਾਲੀ ਨੂੰ ਪੁੱਛਣਾ ਹੈ, ਨਾ ਮਾਤਾ ਪਿਤਾ ਨੂੰ ਪੁੱਛਣਾ ਹੈ। ਜੇ ਤੂੰ ਗੁਰੂ ਵਾਲਾ ਬਾਣਾ ਪਾਉਣਾ ਹੈ, ਕਿਰਪਾ ਹੋਣੀ ਹੈ ਤੇਰੇ ਤੇ, ਤੇਰਾ ਜਨਮ ਮਰਨ ਵੀ ਕੱਟਿਆ ਜਾਊ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾ ਕੀਤੀ, ਭਾਈ ਅਸਮੀਰਾ ਜੀ ਨੇ ਅੰਮ੍ਰਿਤ ਛਕਿਆ, ਗੁਰੂ ਵਾਲਾ ਬਣਿਆ ਤੇ ਅੱਜ ਬੜੀ ਕਿਰਪਾ ਰਹਿਮਤ ਹੋਈ ਹੈ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਰਪਾ ਕੀਤੀ ਸੀ ਤੇ ਨਾਲ ਹੀ ਭਾਈ ਅਸਮੀਰਾ ਜੀ ਨੂੰ ਕਿਹਾ ਸੀ, ਕਹਿੰਦੇ ਤੇਰੇ 14 ਜਨਮ ਤੋਂ ਵੀ ਵੱਧ ਜਨਮ ਹੋਣੇ ਆ, ਪਰ ਗੁਰੂ ਬਖਸ਼ਣਹਾਰ ਹੈ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਿਸ ਤੇਰਾ ਗਾਵੇ, ਗੁਰੂ ਦਿਆਲ ਹੈ। ਤੇ ਭਾਈ ਅਸਮੀਰਾ ਜੀ ਨੂੰ ਨਾਲ ਹੀ ਕਿਹਾ ਸੀ, ਤੇਰਾ ਜਦੋਂ ਗਰੀਬੀ ਵਿੱਚ ਜਨਮ ਹੋਣਾ ਤੇ ਫਿਰ ਤੇਰਾ ਜਨਮ ਮਰਨ ਕੱਟਿਆ ਜਾਣਾ ਹੈ। ਤੇ ਅੱਜ ਗੁਰੂ ਵਾਲਾ ਬਣਿਆ ਹੈ ਤੇ ਚਾਅ ਨਹੀਂ ਮੁੱਕਦਾ ਭਾਈ ਅਸਮੀਰਾ ਜੀ ਦਾ। ਤੇ ਰਾਤ ਪਈ ਭਾਈ, ਜਦੋਂ ਰਾਤ ਪਈ ਹੈ ਤੇ ਅੱਜ ਭਾਈ ਅਸਮੀਰਾ ਜੀ ਨੂੰ ਨੀਂਦ ਆਈ ਤੇ ਸੁੱਤਾ ਪਿਆ ਭਾਈ ਅਸਮੀਰਾ ਜੀ। ਤੇ ਸੁਪਨੇ ਵਿੱਚ ਕੀ ਦੇਖਦਾ? ਛਾਤੀ ਦੇ ਉੱਤੇ ਸੱਪ ਬੈਠਾ ਡੰਗ ਮਾਰੀ ਜਾਂਦਾ ਭਾਈ ਅਸਮੀਰਾ ਜੀ ਨੂੰ। ਤੇ ਅੱਖ ਖੁੱਲੀ ਭਾਈ ਅਸਮੀਰਾ ਜੀ ਦੀ। ਜਦੋਂ ਅੱਖ ਖੁੱਲੀ ਤੇ ਦੇਖਿਆ ਬੜੀ ਰਾਤ ਲੰਮੀ ਪਈ ਆ। ਘੜੇ ਦਾ ਪਾਣੀ ਪੀਤਾ ਭਾਈ ਅਸਮੀਰਾ ਜੀ ਨੇ। ਜਦੋਂ ਘੜੇ ਦਾ ਪਾਣੀ ਪੀ ਕੇ ਫੇਰ ਸੌਂ ਗਏ ਭਾਈ ਅਸਮੀਰਾ ਜੀ। ਤੇ ਫੇਰ ਭਾਈ ਅਸਮੀਰਾ ਜੀ ਨੂੰ ਸੁਪਨਾ ਆਇਆ। ਜਦੋਂ ਸੁਪਨਾ ਆਇਆ ਤੇ ਸੁਪਨੇ ਵਿੱਚ ਫੇਰ ਕੀ ਦੇਖਦੇ ਨੇ?
ਜਿਹੜੀਆਂ ਇੱਲਾਂ ਉੱਡਦੀਆਂ ਹੁੰਦੀਆਂ ਨੇ ਭਾਈ ਅਸਮੀਰਾ ਜੀ ਦੀਆਂ ਮਾਸ ਖਾਈ ਜਾਂਦੀਆਂ, ਭਾਈ ਅਸਮੀਰਾ ਜੀ ਦਾ ਮਾਸ ਖਾਈ ਜਾਂਦੀਆਂ ਭਾਈ, ਤੇ ਇੱਲਾਂ ਮਾਸ ਖਾਈ ਜਾਂਦੀਆਂ। ਤੇ ਭਾਈ ਅਸਮੀਰਾ ਜੀ ਦੀ ਜਾਗ ਖੁੱਲ ਗਈ। ਜਦੋਂ ਜਾਗ ਖੁੱਲੀ ਤੇ ਭਾਈ ਅਸਮੀਰਾ ਜੀ ਨੇ ਦੇਖਿਆ ਅੰਮ੍ਰਿਤ ਵੇਲਾ ਹੋ ਗਿਆ। ਅੱਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨ ਗਿਆ ਭਾਈ ਅਸਮੀਰਾ ਜੀ। ਜਦੋਂ ਦਰਸ਼ਨ ਕਰਨ ਗਿਆ ਤੇ ਮਨ ਵਿੱਚ ਸੋਚਦਾ ਅੱਜ ਬਰਤਨਾਂ ਦੀ ਸੇਵਾ ਕਰ ਲਈਏ। ਜਦੋਂ ਬਰਤਨ ਸਾਫ਼ ਕਰੀ ਜਾਂਦਾ ਭਾਈ ਅਸਮੀਰਾ ਜੀ ਤੇ ਮਨ ਵਿੱਚ ਖਿਆਲ ਆਉਂਦਾ, ਅੱਜ ਮੈਂ ਗੁਰੂ ਵਾਲਾ ਬਣਿਆ, ਅੱਜ ਹੀ ਮੈਨੂੰ ਸੁਪਨੇ ਆਉਣ ਲੱਗੇ, ਅੱਗੇ ਤਾਂ ਕਦੇ ਸੁਪਨੇ ਨਹੀਂ ਆਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਗਰ ਨੂੰ ਹੋਕਾ ਦਿੱਤਾ, ਭਾਈ ਅਸੀਂ ਚੱਲੇ ਹਾਂ ਦੁਨੀਆ ਨੂੰ ਤਾਰਨ ਵਾਸਤੇ। ਤੇ ਜਾਂਦੇ ਜਾਂਦੇ ਮੂਹਰੇ ਕੀ ਦੇਖਦੇ ਨੇ, ਭਾਈ ਅਸਮੀਰਾ ਜੀ ਨੂੰ ਬਰਤਨ ਸਾਫ਼ ਕਰਦੇ ਨੇ ਤੇ ਭਾਈ ਅਸਮੀਰਾ ਜੀ ਨੂੰ ਹਾਕ ਮਾਰੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਕਿਰਪਾ ਹੋਈ, ਹਾਕ ਮਾਰੀ ਭਾਈ ਅਸਮੀਰਾ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਆਏ। ਜਦੋਂ ਕੋਲ ਆਏ ਤੇ ਨਮਸਕਾਰ ਕੀਤੀ, ਫਤਿਹ ਬੁਲਾਈ, ਗੱਜ ਵੱਜ ਕੇ ਫਤਿਹ ਬੁਲਾਈ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਭਾਈ ਅਸਮੀਰਾ ਜੀ ਨੂੰ, ਕਹਿੰਦੇ ਕਿਉਂ ਚਿੰਤਾ ਕਰਦਾ? ਤੇ ਭਾਈ ਅਸਮੀਰਾ ਜੀ ਨੂੰ ਕਹਿਣ ਲੱਗੇ, ਕੱਲ ਤੈਨੂੰ ਸੁਪਨੇ ਆਏ ਸੀ ਡਰਾਵਣੇ? ਭਾਈ ਅਸਮੀਰਾ ਜੀ ਕਹਿਣ ਲੱਗੇ, ਹਾਂਜੀ ਮਹਾਰਾਜ, ਕੱਲ ਮੈਨੂੰ ਰਾਤ ਸੁਪਨੇ ਆਏ ਸੀ ਜਿਸ ਵਿੱਚ ਸੱਪ ਮੇਰੇ ਡੰਗ ਮਾਰਦਾ ਤੇ ਇੱਲਾਂ ਮੇਰੀਆਂ ਮਾਸ ਖਾ ਰਹੀਆਂ। ਮਹਾਰਾਜ ਕਿਰਪਾ ਕਰੋ। ਭਾਈ ਅਸਮੀਰਾ ਜੀ ਕਹਿਣ ਲੱਗੇ, ਮੇਰਾ ਜਨਮ ਮਰਨ ਕੱਟ ਦਿਓ, ਜੇ ਤੁਹਾਡੀ ਕਿਰਪਾ ਹੋ ਜੇ ਮਹਾਰਾਜ ਜਨਮ ਮਰਨ ਕੱਟਿਆ ਜਾਊ ਮੇਰਾ ਗਰੀਬ ਨਿਵਾਜ ਜੀ ਦਾ। ਤੇ ਮਹਾਰਾਜ ਕਹਿੰਦੇ ਕੱਲ ਤੈਨੂੰ ਸੁਪਨੇ ਆਏ ਸੀ ਤੇ ਸੁਪਨੇ ਵਿੱਚ ਕੀ ਕੀ ਦੇਖਿਆ? ਤੇ ਭਾਈ ਅਸਮੀਰਾ ਜੀ ਨੇ ਸਾਰਾ ਕੁਝ ਦੱਸਤਾ। ਜਦੋਂ ਸਾਰਾ ਕੁਝ ਦੱਸਿਆ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਤੇ ਮਹਾਰਾਜ ਕਹਿੰਦੇ ਬਸ ਭਾਈ ਅਸਮੀਰਾ ਜੀ ਤੇਰਾ ਜਨਮ ਮਰਨ ਕੱਟਿਆ ਗਿਆ। ਐਸੇ ਗੁਰੂ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ, ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰੂ ਕੋ ਬਲ ਬਲ ਜਾਈਏ। ਮਹਾਰਾਜ ਨੇ ਆਪ ਕਿਰਪਾ ਕੀਤੀ ਹੈ। ਤੇ ਕਹਿਣ ਲੱਗੇ ਜਾਣ ਵੇਲੇ ਭਾਈ ਅਸਮੀਰਾ ਜੀ ਨੂੰ, ਕਹਿੰਦੇ ਸਾਰਿਆਂ ਨੂੰ ਹੋਕਾ ਦੇਣਾ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਹੋਰ ਸੱਚੀ ਹੈ ਬਾਣੀ। ਕਿਰਪਾ ਹੋਈ ਤੇ ਜਨਮ ਮਰਨ ਕੱਟ ਦਿੱਤਾ ਭਾਈ ਅਸਮੀਰਾ ਜੀ ਤੇ ਕਿਰਪਾ ਹੋਈ, ਰਹਿਮਤ ਹੋਈ। ਭਾਈ ਉਸ ਗੁਰੂ ਨੂੰ ਯਾਦ ਰੱਖਣਾ ਚਾਹੀਦਾ ਹੈ ਜਿਨ੍ਹਾਂ ਤੇ ਮਿਹਰ ਹੁੰਦੀ ਹੈ। ਜਦੋਂ ਆਪਣੇ ਕੋਲੇ ਲੱਖਾਂ ਹੀ ਖੁਸ਼ੀਆਂ ਆ ਜਾਂਦੀਆਂ ਨੇ, ਉਸ ਰੱਬ ਨੂੰ ਭੁੱਲ ਜਾਂਦੇ ਨੇ, ਉਸ ਪਰਮਾਤਮਾ ਨੂੰ ਭੁੱਲ ਜਾਂਦੇ ਨੇ। ਜਦੋਂ ਉਸ ਪਰਮਾਤਮਾ ਦੇ ਕੋਲੇ ਰਹਿੰਦੇ ਨੇ ਤੇ ਫਿਰ ਕੀ ਸ਼ਬਦ ਆਖਣਾ ਚਾਹੀਦਾ ਹੈ? ਵਿਸਰ ਨਹੀਂ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ।